ਧੰਨਵਾਦ ਸਾਰੀ ਪ੍ਰੈਸ ਦਾ ਕਿ ਤੁਸੀਂ ਸਾਡੇ ਸਦੇ ਤੇ ਹਮੇਸ਼ਾ ਬੜੇ ਕਹਿ ਸਕਦੇ ਕਿ ਹਿੰਮਤ ਨਾਲ ਪਹੁੰਚਦੇ ਹੋ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਕੱਲ ਸਾਡੀ ਮੌਜੂਦਾ ਐਮਐਲਏ ਸਾਹਿਬ ਵੱਲੋਂ ਜਿਹੜੇ ਬੀਬਾ ਨਰਿੰਦਰ ਗੁਰਪਰਾਇ ਵੱਲੋਂ ਰਾਤ ਨੂੰ ਇੱਕ ਡਰਾਮਾ ਕੀਤਾ ਗਿਆ ਉਸ ਡਰਾਮੇ ਦੀ ਸਕ੍ਰਿਪਟ ਤੇ ਉਸ ਡਰਾਮੇ ਦੇ ਨਤੀਜਿਆਂ ਦੀ ਆਪਾਂ ਗੱਲ ਕਰਨ ਵਾਸਤੇ ਇਕੱਠੇ ਹੋਏ ਹਾਂ ਕਿ ਪਿਛਲੇ 2 ਦਿਨ ਦੇ ਵਿੱਚ ਜੋ ਘਟਨਾ ਕਰਨ ਜਿਹੜਾ ਅੱਜ ਸਮਰੂਰ ਹਲਕੇ ਦੇ ਵਿੱਚ ਚੱਲ ਰਿਹਾ ਹੈ ਉਸ ਘਟਨਾ ਕਰਨ ਤੇ ਉਸ ਧੱਕੇਸ਼ਾਹੀ ਤੇ ਉਹ ਜਿਹੜਾ ਲੋਕਤੰਤਰ ਦੇ ਘਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਹੈ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ ਕੱਲ ਤਕਰੀਬਨ 7:30 ਵਜੇ ਮੈਨੂੰ ਇੱਕ ਫੋਨ ਆਇਆ ਕਹਿੰਦੇ ਜੀ ਜਿਹੜੇ ਵੀਡੀਓ ਦਫ਼ਤਰ ਦੇ ਵੀਡੀਓ ਸਾਫ ਨੇ ਸੋਹੀ ਸਾਹਿਬ ਉਹਨਾਂ ਨੂੰ ਐਸ.ਐਮ ਦਫ਼ਤਰ ਦੇ ਵਿੱਚ ਐਮ.ਐਲ.ਏ ਭਰਾਜ ਮੈਡਮ ਘੇਰੀ ਖੜੇ ਰਹੇ ਕਿ ਉਹਦੀ ਗੱਡੀ ਦੀ ਤਲਾਸ਼ੀ ਹੋ ਰਹੀ ਹੈ ਤੇ ਮੈਂ ਜਦੋਂ ਉੱਥੇ ਪਹੁੰਚਿਆ ਕੋਦੋਂ ਕਿ ਮੈਂ ਪਟਿਆਲਾ ਆਉਂਦਾ ਸੀ ਪਹੁੰਚਿਆ ਤੇ ਮੈਂ ਜਾ ਕੇ ਦੇਖਿਆ ਤੇ ਦੀਪਾ ਜੀ ਪਹਿਲੀ ਗੱਲ ਤਾਂ ਇਲੈਕਸ਼ਨ ਬੋਰਡ ਆ ਕਿ ਦੀਪਾ ਜੀ ਐਸ.ਐਮ ਦੇ ਦਫਤਰ ਦੇ ਵਿੱਚ ਆਰਾਮ ਨਾਲ ਬੈਠੇ ਸੀ ਤੇ ਮੈਨੂੰ ਦੇਖਿਆ ਤੇ ਦੀਪਾ ਜੀ ਉੱਥੇ ਬਾਹਰ ਆ ਕੇ ਤੇ ਚਲੇ ਗਏ ਉੱਥੇ ਲੋਕਾਂ ਵੱਲੋਂ ਭਰਾও ਵੀ ਹੋਇਆ ਹੁਣ ਮਸਲਾ ਇੱਥੇ ਇਹ ਆਉਂਦਾ ਹੈ ਕਿ ਕੱਲ ਵੀਡੀਓ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਮੈਂ ਫੋਨ ਜਿਹੜਾ ਉਹਨਾਂ ਦਾ ਬੰਦ ਹੁੰਦਾ ਸੀ ਮੈਂ ਕਿਹਾ ਵੀਡੀਓ ਸਾਹਿਬ ਕੋਈ ਸਾਹਿਬ ਨੇ ਮੈਂ ਨਹੀਂ ਕਹਿੰਦਾ ਕਿ ਕਿਸੇ ਕਿਸੇ ਨੂੰ ਮੈਂ ਕਿਸਦਾ ਪੱਖ ਭੁਰਗੇ ਜਾਂ ਕਿਸੇ ਨੂੰ ਕਲੀਨ ਚਿੱਟ ਦੇ ਰਿਹਾ ਮੈਂ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗੈਸਟਡ ਅਫਸਰ ਹੈ ਮੈਂ ਸਿਰਫ ਇਹਨਾ ਪੁੱਛਣਾ ਚਾਹਣਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਗੈਸਟਡ ਅਫਸਰ ਦੀ ਗੱਡੀ ਚੈੱਕ ਕਰ ਲੈ ਇੱਕ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਤੇ ਉੱਥੇ ਡੀਐਸਪੀ ਨੂੰ ਬੁਲਾਇਆ ਗਿਆ ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ ਤੇ ਫੇਰ ਬੀਬਾ ਜੀ ਬੋਲੋ ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ ਬੀਬਾ ਜੀ ਬੋਲੋ ਜਦ ਤੱਕ ਤੌਰ ਤੇ ਕਿਹਾ ਗਿਆ ਕਿ ਇਹ ਜੇ ਕੋਈ ਚੀਜ਼ ਇਥੋਂ ਨਹੀਂ ਮਿਲੂਗੀ ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ ਤਾਂ ਮੈਂ ਜਦ ਤੱਕ ਤੌਰ ਤੇ ਮਾਫੀ ਮੰਗੂਗੀ ਮੈਂ ਉਹਦੀ ਵੀਡੀਓ ਇੱਕ ਵਾਰੀ ਜ਼ਰੂਰ ਦਿਖਾਉਣੇ ਚਾਹਣਾ ਤੁਹਾਨੂੰ ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛੋ ਪਕੇ ਵਿਵਾਦੀ ਤੁਸੀਂ ਇਸ ਗੱਲ ਦਾ ਉਹ ਜਵਾਬ ਜ਼ਰੂਰ ਦੇਣਾ ਆ ਵਿਵਾਦ ਰਿੰਦਪੁਰਾ ਅਜਰੇ ਚੈਕ ਏ ਵੀਡੀਓ ਸਾਹਿਬ ਬੋਲ ਰਹੇ ਸੱਚਮੇਂ ਮੈਂ ਮੀਡੀਆ ਦੇ ਕਿਹਨਾਂ ਤੋਂ ਵੀ ਲੱਗ ਰਹੀਆਂ ਤਾਂ ਉਹਨਾਂ ਦੇ ਬਾਕੀ ਉਹਨਾਂ ਦਾ ਨਹੀਂ ਮੈਂ ਜੇ ਕਾਲੂ ਮੀਡੀਆ 'ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗਾ ਤੇ ਮੀਡੀਆ ਦੇ ਵਿੱਚ ਉਹਨਾਂ ਨੇ ਬੀਬਾ ਜੀ ਤੁਸੀਂ ਜੋ ਡਰਾਮੇ 2022 ਚ ਆਮ ਆਦਮੀ ਪਾਰਟੀ ਦੀ ਸਰਕਾਰਾਂ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ ਬੀਬਾ ਜੀ ਹੁ ਤੁਸੀਂ ਐਮਐਲਏ ਬਣ ਗਏ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ ਕਿਰਪਾ ਕਰਕੇ ਡਰਾਮੇ ਬੰਦ ਕਰ ਦੋ ਕਿ ਤੁਸੀਂ মিডিਆ ਨੂੰ ਲੈ ਕੇ ਗਏ ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ ਉਹ মিডিਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਕੀ ਜਦੋਂ ਕੁਝ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ ਹੁਣ ਇਨਕੁਆਰੀ ਕਰ ਲਓ ਫਿਰ ਇਨਕੁਆਰੀ ਕਰ ਲਓ ਤੇ ਜੇ ਬੀਬਾ ਜੀ ਤੋਂ ਮੈਂ ਇਹ ਪੁੱਛਤਾ ਸੁਣੂ ਸੀ ਮੈਂ ਉਸਤੇ ਵੀ ਗੱਲ ਸੁਣੀ ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ ਉਨੇ ਸ਼ਿਕਾਇਤ ਐਮ ਐਲ ਏ ਦੁੱਤੀਆ ਉਹਨੇ ਕਿਸੇ ਐਸ ਐਸ ਪੀ ਸਾਹ ਉਹਨਾਂ ਜਾਂ ਡੀ ਐਸ ਪੀ ਸਾਹ ਉਹ ਸ਼ਿਕਾਇਤ ਨਹੀਂ ਦਿੱਤੀ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਦੂਜੇ ਪਾਸੇ ਅੱਜ ਇੱਕ ਸ਼ਿਕਾਇਤ ਮੈਂ ਪਹਿਲਾਂ ਤੇ ਫਿਰ ਉਹੀ ਮੋਦਾ ਜ਼ਿਕਰ ਕਰੂਗਾ ਕਿ ਨਦਾਮਪੁਰ ਦੇ ਵਿੱਚ ਵੀ ਜਿਹੜਾ ਤਖੇਸ਼ਾਹੀ ਹੋਈ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲੋਕਾਂ ਨੇ ਨਹੀਂ ਹੋਣ ਦਿੱਤੀ ਉੱਥੇ ਵੀ ਇੱਕ ਤਰੀਕ ਨੂੰ ਕੰਪਲੇਂਟ ਹੋਈ ਮਿਲਤੀ ਦੀ ਤੇ 2 ਅਕਤੂਬਰ ਛੁੱਟੀ ਵਾਲੇ ਦਿਨ ਜਿਹੜਾ ਤਸੀਲਦਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਮੈਨਤੀ ਦੇ ਤੇ ਇਸ ਤੋਂ ਮੈਂ ਕਹਾਂ ਵੀ ਇਹ ਤਾਂ ਫਾਸ ਸਰਕਾਰ ਅਮਰੀਕਾ ਕੈਨੇਡਾ ਨੂੰ ਨਿਮਾਤ ਪਾ ਗਈ। ਬੇਹਿੰਦੀ ਤੇਜੀ ਹੈ ਤੇ ਅੱਜ ਵੀ ਜਿਹੜਾ ਸੋਹੀ ਸਾਹਿਬ ਨੂੰ ਉੱਥੋਂ ਘੇਰ ਕੇ ਲਿਆਂਦਾ ਕਹਿੰਦੇ ਕਿ ਉਹ ਕੱਲੇ ਗੱਡੀ ਚ ਲਾ ਕੇ ਗਏ ਕਿਹੜਾ ਦੁਰਮਾਜੀ ਮੈਨ ਗੱਲਾ ਗੱਡੀ ਚ ਲਾਉਣਾ ਫਿਰ ਕੋ ਦੁਰਮ ਕਰਦਾ ਫਿਰ ਕਹਿੰਦੇ ਜੀ ਉਹ ਕਿਸੇ ਉਹਦੇ ਵਿੱਚ ਗਏ ਕੋਰਸਟੋਰ ਦੇ ਵਿੱਚ ਗਏ ਹੁਣ ਭਾਈ ਕਿਸੇ ਦੇ ਕੋਰਸਟ ਬੀਬਾ ਜੀ ਤੁਸੀਂ ਰੋਜ਼ ਕਿਸੇ ਨਾ ਕਿਸੇ ਦੇ ਘਰਾਂ ਚ ਜਾਂਦੇ ਦਫ਼ਤਰਾਂ ਚ ਕਿਸੇ ਕੋਰਸਟੋਰ ਕਿਸੇ ਫੈਕਟਰੀਆਂ ਚ ਜਾਂਦੇ ਹੋ ਤੇ ਕੀ ਉੱਥੇ ਜਾ ਕੇ ਤੁਸੀਂ ਆ ਲੈਕਚਰ 'ਚ ਵੀ ਜਾਣੋ ਕਿ ਉੱਥੇ ਤੁਸੀਂ ਵੀ ਪੈਸੇ ਲੈ ਕੇ ਆਉਂਗੇ ਜਿਹੜਾ ਉਹਨਾਂ ਨੂੰ ਕਹਿੰਦੇ ਕਿ ਪੈਸੇ ਲੈ ਕੇ ਆਏ। ਇਹ ਸਵਾਲ ਹੈ। ਮੈਂ ਇੱਥੇ ਇੱਕ ਸਵਾਲ ਹੋਰ ਕਰਨਾ ਚਾਹਣਾ। ਮੈਂ ਸਾਰੇ ਅਫਸਰ ਸਾਹਿਬਾਨ ਨੂੰ ਕਹਿਣਾ ਚਾਹਣਾ ਕਿ ਕੇਜਰੀਵਾਲ ਨੇ 2022 'ਚ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ 40% ਰਿਸ਼ਵਤ ਹੈ। 40 ਤੋਂ ਚਲੋ 20 ਤੇ ਲਿਆਇਆ ਸੀ। ਕਹਿੰਦਾ 1.70 ਲੱਖ ਕਰੋੜ ਦਾ ਬਜਟ ਹੈ। 20% ਰਿਸ਼ਵਤ ਹੈ ਤਾਂ 34000 ਕਰੋੜ ਰੁਪਇਆ ਕਹਿੰਦਾ ਮੈਂ ਪੰਜਾਬ ਦਾ ਪਹਿਲੇ ਸਾਲ ਦਾ ਪਰ ਪਹਿਲੇ ਸਾਲ 'ਚ ਮੈਂ ਕਮਾ ਕੇ ਲਿਆਉਣਾ 34 ਲੱਖ ਖਜ਼ਾਨਾ ਭਰੂੰਗਾ ਇਹ ਤਾਂ ਮਤਲਬ ਪੰਜਾਬ ਦੇ ਸਾਰੇ ਅਫਸਰ ਸਹਿਬਾਨ ਪ੍ਰੈਸਰ ਇਹਨਾਂ ਨੇ 2022 'ਚ ਤੁਹਾਨੂੰ ਪ੍ਰੈਸਕਾਏ ਕਰਦਾ ਸੀ ਮੈਂ ਮੈਂ ਫਰਮਾਉਂਦਾ ਮੈਂ ਤੁਹਾਨੂੰ ਮੈਂ ਕਹਿੰਦਾ ਪੱਕੀ ਗੁਰਦਾ ਕਿ ਪਰ ਅਫਸਰ ਲੀਡਰ ਜਿਹੜੀ ਸਰਕਾਰ ਹੈ ਇੱਕ ਬਹੁਤ ਸੋਹਣੇ ਮਾਹੌਲ ਦੇ ਵਿੱਚ ਪੰਜਾਬ ਨੂੰ ਜੇ ਅੱਗੇ ਲੈ ਕੇ ਜਾਣਾ ਤਾਂ ਦੋਨਾਂ ਦੇ ਵਿੱਚ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ ਪਰ ਇੱਥੇ ਤਾਂ ਜਿੱਥੇ ਦਾ ਸ਼ੁਰੂ ਹੋਇਆ ਉਹਦੇ ਦੇ ਅਫਸਰ ਕਹਿੰਦੇ ਇਹ ਪ੍ਰੈਸ ਨੇ ਇਹ ਕਹਿੰਦੇ ਅਫਸਰ ਪ੍ਰੈਸ ਨੇ ਸੋ ਅੱਗੇ ਸਵਾਲ ਦੇ ਤੌਰ ਤੇ ਮੈਂ ਜਿੱਥੇ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ ਕਿ ਜੋ ਲੋਕਤੰਤਰ ਦਾ ਕਾਣ ਸੰਗ੍ਰੂਹ ਹਲਕੇ ਚ ਹੋ ਰਿਹਾ ਹੈ ਪੰਜਾਬ ਕਿਤੇ ਨਹੀਂ ਹੋਇਆ ਬੀਬਾ ਜੀ ਥੋੜਾ ਬਦਲਾ ਜਿਹੜਾ ਉਹ ਬੋਬਲੇ ਕਰਦਾ ਤੁਸੀਂ ਇਹ ਦੇਖੋ ਨਦਾਂਪੁਰ ਹੋਇਆ ਸੰਗਤਪੁਰੇ ਹੋਰ ਦੂਜੇ ਪਿੰਕੇ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਇਹ ਗੱਲ ਹੋਈ ਕਿ ਜਿਹੜੀ ਹੈ ਲੋਕਾਂ ਨੇ ਕਾਲਜ ਰੱਦ ਕਰਾਉਂਦਾ ਲੋਕਾਂ ਨੂੰ ਧੱਕੇਸ਼ਾਹੀ ਨਾਲ ਬੁਲਾ ਕੇ ਵੀ ਇਹ ਸਰਬਸੰਤੀ ਕਰੋ ਸੱਤ ਸੰਤੀ ਦੀ ਧੱਕਾ ਸੰਤੀ ਚੱਲਦੀ ਇਹਦਰ ਘਰਾਚੋਂ ਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਜੀ ਜਿਹੜੀ ਸਭ ਸੰਮਤੀ ਹੋ ਗਈ ਸਭ ਸੰਮਤੀ ਨਹੀਂ ਹੋਈ ਤੁਸੀਂ ਇਹ ਕਹਿ ਸਕਦੇ ਸੀ ਜੇ ਉਹ ਬੰਦੇ ਕਾਗਜ਼ ਵਾਪਸ ਲੈਂਦੇ ਕਿ ਭਾਈ ਆਨਾਪੂਰਤ ਜਿੱਤਿਆ ਗਿਆ ਪਰ ਉਥੇ ਤਾਂ ਉਹ ਜਰਨੈਲ ਸਿੰਘ ਕੱਲ ਵੀ ਇਹ ਬਿਆਨ ਦੇ ਕੇ ਗਏ ਕਿ ਕੋਈ ਸਭ ਸੰਮਤੀ ਨਹੀਂ ਮੈਨ ਲਾਇਸੈਂਸ ਖੜਾ ਤੇ ਅੱਜ ਉਹ ਬੰਦਾ ਉਹ ਹੈ ਜਿਹੜਾ ਸਾਡੇ ਸੀਐਮ ਘਰਾਚੋ ਮੈਂ ਮੁੱਖ ਮੰਤਰੀ ਘਰਾਚੋ ਨਾਲ ਹੀ ਹੈ ਨਾ ਕਿ ਜਿਵੇਂ ਮਹਾਰਾਜਾ ਸੋਜ ਹੈ ਉਵੇਂ ਮੁੱਖ ਮੰਤਰੀ ਖਾਜੋ ਆ ਰਾਜੀਵੀਰ ਸਿੰਘ ਸੁਖੀ ਜੀ ਉਹਨਾਂ ਦੇ ਚਾਚਾ ਜੀ ਨੇ ਤੇ ਜਿਹੜਾ ਬੰਦਾ ਆਪਣੇ ਚਾਚੇ ਦੇ ਕਾਰਗੇ ਰਿਜੈਕਟ ਕਰਾ ਸਕਦਾ ਤਾਂ ਪਹਿਲਾਂ ਤੇ ਇਹੋ ਬੰਦਾ ਤਾਂ ਫਿਰ ਕੁਛ ਗੱਲ ਰਹਿੰਦੀ ਨਹੀਂ ਤੇ ਦੂਜੇ ਪਾਸੇ ਸਾਡੀ ਬੀਬਾ ਜੀ ਜਿਹੜੇ ਨੇ ਉਹਨਾਂ ਨੇ ਆਪਣੇ ਭਾਈ ਸਹੁਰੇ ਚਾਚੇ ਸਹੁਰੇ ਦੇ ਕਾਰਗੇ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹ ਵੀ ਰਾਤ ਮੈਂ ਉਹਦੇ ਤੇ ਵੀ ਗੱਲ ਕੀਤੀ ਸੋ ਜਿੱਥੇ ਰਿਸ਼ਤਿਆਂ ਦਾ ਘਾਣ ਹੁੰਦਾ ਉੱਥੇ ਲੋਕ ਤਾਂ ਕਰਦਾ ਵੀ ਘਾਣ ਹੋ ਰਿਹਾ ਹੈ ਉਥੇ ਨਾਲ ਹੀ ਕੱਲ ਜਿਹੜਾ ਡਰਾਮਾ ਕੀਤਾ ਗਿਆ ਕਿ ਅਸੀਂ ਤਾਂ ਜੀ ਜਿਹੜੀ ਐ ਤਾਂ ਅਸੀਂ ਤਾਂ ਸਾਫ਼ ਸੁਥਰਾ ਪ੍ਰਸ਼ਾਸਨ ਸਾਫ਼ ਸੁਥਰੀ ਗੱਲਬਾਤ ਕਰਨੀ ਚਾਹੁੰਦੇ ਆ ਅਸੀਂ ਤਾਂ ਦੇਖੋ ਜੀ ਉਹ ਸਾਰੇ ਚੈਨਲਾਂ ਤੇ ਜਲਵਾਦੀ ਵੀ ਬੀਬਾ ਨੇ ਗੱਡੀ ਘੇਰ ਕੇ ਜੀ ਤਲਾਸ਼ੀ ਲਈ ਇਹ ਨਾਟਕ ਇਹ ਆਪਾਂ ਬੰਦ ਕਰੀਏ ਜਿਹੜੀ ਗੱਲ ਜਿਹਨੋਂ ਨੇ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਸਾਡੀ ਹਾਕ ਹੈ ਪੰਚਾਇਤੀ ਚੋਣਾਂ ਦੇ ਵਿੱਚ ਉਹਨਾਂ ਤੋਂ ਬਖਲਾੜ ਦੇ ਵਿੱਚ ਆ ਕੇ ਅੱਜ ਜਿਹੜਾ ਇਹਨਾਂ ਨੇ ਇਹ ਜੇ ਕਦਮ ਚੱਕੇ ਤੇ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਨਾ ਕਿ ਬੀਬਾ ਜੀ ਕਿਰਪਾ ਕਰੇ ਤੁਸੀਂ ਉਹ ਲੋਕੋਂ ਜਿਹੜੇ ਚ ਮੁੱਖ ਮੰਤਰੀ ਤੁਹਾਡਾ ਉਹ ਹੈ ਜਿਹੜਾ ਕਹਿੰਦਾ ਸੀ ਮੈਂ ਸੱਤਾਂ ਜੋ ਸਰਕਾਰ ਚਲਾ ਦੂੰ ਮੈਂ ਜਿਹੜੀ ਆ ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਕਰਵਾਉ ਤੇ ਅੱਜ ਪੰਜਾਬ ਦਾ ਕੋਈ ਕੋਨਾ ਪੰਜਾਬ ਦਾ ਕੋਈ ਇਹ ਜਿਹਾ ਏਰੀਆ ਨਹੀਂ ਜਿਹਦੇ ਵਿੱਚ ਅੱਜ ਵੋਟ ਨਹੀਂ ਚੱਲੀ ਕਿਦੇ ਵਿੱਚ ਪੇਪਰ ਰੱਦ ਨਹੀਂ ਹੋਏ ਜਿੱਥੇ ਡੰਗਾ ਸੋਹਣੀ ਚੱਲੇ ਅੱਜ ਭਵਾਨੇਗੜ ਦੇ ਵਿੱਚ ਵੀ ਧਰਨੇ ਵਿਜਾਰੇ ਹੋ ਰਹੇ ਨੇ ਅੱਜ ਸੰਗਰੂਰ ਦੇ ਵਿੱਚ ਵੀ ਧਰਨੇ ਵਿਜਾਰੇ ਹੋ ਰਹੇ ਨੇ ਦੇ ਹਜ਼ਾਰਾਂ ਲੋਕਾਂ ਦੇ ਜਿਹੜੇ ਕਾਲੀ ਨੇ ਉਹ ਰੰਦ ਕਰਕੇ ਜਿਹੜਾ ਲੋਕਤੰਤਰ ਦਾ ਕਹਾਣ ਕੀਤਾ ਜਾ ਰਿਹਾ ਤੇ ਮੈਂ ਇੱਥੇ ਵੀ ਗੱਲ ਕਹਿਣੀ ਚਾਹੁੰਦਾ ਕੋਈ ਇਹ ਜਾਂ ਮਹਿਕਮਾ ਨਹੀਂ ਜਿਹਦੇ ਵਿੱਚ ਜਿਹੜਾ ਇਹ ਬੀਬਾ ਜੀ ਬਰੋ ਦਾਖਲਤਾ ਦੀ ਨਹੀਂ ਦਿੱਤੀ ਜਾਂਦੀ ਮੈਂ ਛੋਟੀ ਜਿਹੀ ਗ੍ਰਾਮਪਲ ਇੱਥੇ ਪੁਹਾਣੀਗੜ੍ਹ ਟਰੱਕੀਆਂ ਦੀ ਬਿਲੋ ਕੇ ਪੁਹਾਣੀਗੜ੍ਹ ਟਰੱਕੀਆਂ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨਾਲ ਅੱਜ ਕਿਸੇ ਤੋਂ ਕਦੇ 1635 ਵਾਲਾ ਮਸਲਾ ਉੱਠ ਜਾਂਦਾ ਕਦੇ ਕਿਸੇ ਤੋਂ 2-200 ਰੁਪਏ ਵੀ ਲੈਣਾ ਉੱਠ ਜਾਂਦਾ ਕਦੇ ਕਿਸੇ ਤੋਂ ਕੁਝ ਹੋ ਜਾਂਦਾ ਮੈਂ ਇਹ ਦੰਨਾ ਚਾਹੁੰਨਾ ਕਿ ਪ੍ਰਧਾਨ ਜਿਹੜੇ ਨੇ ਉਹ ਕਾਰੇ ਕਿਹੜੇ ਕੰਮ ਨੂੰ ਲਾਏ ਇਹ ਗਰੀਬ ਲੋਕਾਂ ਦਾ ਪੈਸਾ ਕਿੱਥੇ ਕਿੱਥੇ ਜਾਂਦਾ ਹੈ ਇਹਦੀ ਵੀ ਇਨਕੁਆਰੀ ਜਿਹੜੀ ਆ ਸਮਾਪਨ ਤੇ ਕੀਤੀ ਜਾਊਗੀ ਤੇ ਮੈਂ ਚਾਹੁੰਨਾ ਕਿ ਇਹ ਸਾਰਾ ਸਿਸਟਮ ਜਿਹੜਾ ਹੈ ਪਾਰਦਰਸ਼ੀ ਤਰੀਕੇ ਨਾਲ ਚੱਲੇ ਤੇ ਅੱਜ ਚੋਣਾਂ ਦੇ ਵਿੱਚ ਜਿਹੜਾ ਜੋ ਇਹ ਤਾਂਦਲੀ ਹੋ ਰਹੀ ਹੈ ਤੇ ਜੋ ਅਫਸਰਾਂ ਸਾਹੀ ਦੇ ਖਿਲਾਫ ਸਟੇਰਿਆ ਉਹਨੂੰ ਧੱਕੇ ਨਾਲ ਇੱਕ ਵੀਡੀਓ ਵੱਲੋਂ ਇਹ ਜਵਾਬ ਦੇਣਾ ਕਿ ਮੈਂ ਕਾਗਜ਼ ਦੇ ਦਰਹਿਤ ਨਹੀਂ ਕਰਦਾ ਰਾਤ ਨੂੰ ਕਹਿ ਵੀ ਹੈ ਤੁਸੀਂ ਜੇ ਸੁਣਿਆ ਹੋਵੇ ਉਹਦੇ ਚ ਉਹਨੇ ਗੱਲ ਕਹੀ ਹੈ ਕਿ ਬੀਬਾ ਕਹਿੰਦੀ ਵੀ ਮੇਰਾ ਫੋਨ ਹੀ ਚੱਕਿਆ ਉਹ ਕਹਿੰਦਾ ਜੀ ਮੇਰੀਆਂ ਮਜਬੂਰੀਆਂ ਸੇ ਮੈਂ ਤਾਂ ਨਹੀਂ ਫੋਨ ਚੱਕਿਆ ਨਹੀਂ ਕਿ ਵੀਡੀਓ ਐਮਐਲਏ ਦਾ ਫੋਨ ਨਾ ਚੱਕੇ ਇਹ ਸੰਭਵ ਹੈ ਉਹ ਫਿਰ ਪਤਾ ਲੱਗਿਆ ਕਿ ਬੀਬਾ ਨੇ ਲਿਸਟ ਭੇਜੀ ਬੀਬਾ ਨੇ ਕਿਹਾ ਕਿ ਫਲਾਣੇ ਫਲਾਣੇ ਬੰਦੇ ਦੇ ਪੇਪਰ ਰੱਦ ਕਰ ਤੇ ਉਹ ਰੱਦ ਨਹੀਂ ਕੀਤੇ ਇਸ ਕਰਕੇ ਉਹ ਬੀਬਾ ਨੇ ਉਹਦੇ ਖਿਲਾਫ ਉਹਨੂੰ ਡੀਫੇਮ ਕਰਨ ਦੇ ਲਈ ਜਿਹੜਾ ਇਹੋ ਜਿਹਾ ਕੰਮ ਕੀਤਾ ਤੇ ਮੈਂ ਤਾਂ ਅਫਸਰ ਸਾਹਿਬ ਨੂੰ ਵੀ ਦਊਂਗਾ ਭਰਾ ਉਹ ਹੱਦ ਉਹ ਵੀ ਹੁੰਦਾ ਚੱਕ ਲੋ ਛੱਡੇ ਤੁਸੀਂ ਵੀ ਹੁਣ ਇਹਨਾਂ ਦੇ ਆਮ ਆਦਮੀ ਵਾਲੇ ਦਿੱਲੀ ਵਾਲੇ ਜਿਹੜੇ ਨੇ ਟੋਡੇ ਤੁਹਾਨੂੰ ਦੱਬਨ ਨੂੰ ਖਰਦੇ ਨੇ ਪੰਜਾਬ ਨੂੰ ਤੇ ਦੱਬ ਕੇ ਜਿਹੜਾ ਉਹਦਾ ਰਾਜ ਨੂੰ ਆਉਂਦਾ ਦੇਖੋ ਗੱਲੇ ਹੈ ਜੀ ਪਹਿਲੀ ਗੱਲ ਐਮਐਲਏ ਨੂੰ ਕੋਈ ਅਧਿਕਾਰ ਇਸ ਤਰ੍ਹਾਂ ਦਾ ਨਹੀਂ ਹੁੰਦਾ ਉਹ ਜਿਹੜੀ ਕੰਪਲੇਂਟ ਹੈ ਉਹ ਬਕਾਇਦਾ ਕਨਸਰਨਡ ਅਫੀਸਰ ਕੋਲੇ ਜਾਓਗੀ ਉਥੋਂ ਮਾਰਕ ਹੋ ਕੇ ਆਊਗੀ ਉਥੋਂ ਮਾਰਕ ਹੋ ਕੇ ਫਿਰ ਉਸ ਤੋਂ ਬਾਅਦ ਪਰ ਇਹ ਪਤਾ ਲੱਗਿਆ ਕਿ ਉਸ ਹੱਥ ਦੀ ਗੱਡੀ ਘੇਰੀ ਗਈ ਉਹਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਗਈ ਫਿਰ ਉਹ ਬੰਦਾ ਆਪਣੀ ਗੱਡੀ ਦੇ ਟੋਲ ਪਲਾਜ਼ੇ ਤੋਂ ਉਥੋਂ ਵਾਪਸ ਆ ਕੇ ਸਿੰਗਾਲਾ ਪਾਇਆ ਤੇ ਪੈਸੇ ਉਹਦਾ ਪ੍ਰੋ ਹੋਣ ਗੱਡੀ ਕਾਰਨਾਂ ਦੀ ਨਿਗਰਾਨੀ ਚ ਖੜਾ ਪਈ ਉਹਨੇ ਕਿਹਾ ਕਿ ਮੇਰੇ ਕੈਮਰਾ ਦੀ ਨਿਗਰਾਨੀ ਚ ਗੱਡੀ ਖੜੀ ਹੈ ਤੁਸੀਂ ਇਹ ਕਹਿ ਰਹੇ ਹੋ ਕਿ ਉਹਨੇ ਪੈਸੇ ਲੈ ਕੇ ਆਇਆ ਹੈ ਪਹਿਲੀ ਗੱਲ ਤਾਂ ਜਦੋਂ ਕੰਪਲੇਨੈਂਟ ਨੂੰ ਪੁੱਛਿਆ ਗਿਆ ਕਿ ਭਾਈ ਕੰਪਲੇਨੈਂਟ ਕਹਿੰਦਾ ਕਹਦਾ ਜੀ ਵੀ ਪੈਸੇ ਲੈ ਕੇ ਆਇਆ ਪਰ ਜਦੋਂ ਤੁਸੀਂ মিডিਆ ਨੇ ਪੁੱਛਿਆ ਉਹਨੂੰ ਵੀ ਭਾਈ ਪੈਸੇ ਕਿੰਨੇ ਲੈ ਕੇ ਆਏ ਕਿਹਨੇ ਦੇਖਿਆ ਕਹਿੰਦਾ ਜੀ ਇਹ ਤਾਂ ਹੈਨੀ ਕੋਰਸ ਸਟੋਰ ਚ ਆਇਆ ਇਹਦਾ ਮਤਲਬ ਸਿਰਫ ਇਹ ਸੀ ਕਿ ਇੱਕ ਉਸ ਬੰਦੇ ਨੂੰ ਇਹ ਸੀ ਕਿ ਉਹਨੂੰ ਦੱਬ ਲਈਏ ਅਸੀਂ ਦੱਬ ਕੇ ਉੱਤੇ ਪ੍ਰੈਸ਼ਰ ਪਾ ਕੇ ਅਸੀਂ ਕਾਲਜਰਾ ਤੋਂ ਉਤਾਰ ਲਈਏ ਹੋਵੇ ਤਾਂ ਪਤਾ ਲੱਗਿਆ ਵੀ ਪ੍ਰਧਾਨ ਤੋਂ ਜਿੰਨੇ ਬਣੇ ਜਣੇ ਵਿਚਾਰੇ ਉਹ ਸਾਲ ਕਰਖ ਰੱਖਦੀ ਆ ਵੀ ਪਾਉਤੂਪਾਦ ਅਗਲੇ ਸਾਲ ਬਦਲ ਲਾਂਦੀ ਆ ਇੱਕ ਪ੍ਰਧਾਨ ਇੱਥੇ ਪਰਕਰਸੀ ਦੀ ਉੱਤੇ ਨਾ ਹਾਂ ਉਹਦਾ ਮੈਨੂੰ ਸੁਣਚ ਆਇਆ ਕਹਿੰਦੇ ਪਰਕਰ ਦੇ ਨੰਬਰ ਵੀ ਜਿਹੜਾ ਗੱਡੀ ਦਾ ਨੰਬਰ ਹੀ ਆ ਵੀ ਉਹਦੇ ਲਿਸਟ ਹੀ ਕੈਮ ਕਰਦਾ ਜਿਹੜਾ ਪ੍ਰਧਾਨ ਸਾਹਿਬ ਰਹੇ ਨੇ ਮੈਂ ਹੁਣ ਵੀ ਮੌਜੂਦਾ ਪ੍ਰਧਾਨ ਨੂੰ ਕਹਿਣਾ ਵੀ ਭਰਾਵਾ ਇਹ ਰਾਜਨੀਤੀਆਂ ਨੇ ਬੜਾ ਐਵੇਂ ਖੋਖੋਪ ਕਰੀ ਜਾਂਦਾ ਹੁੰਦਾ ਇਹ ਬੀਬਾ ਨੇ ਅਗਲੇ ਸਾਲ ਨੂੰ 13 ਵੀ ਬਿਸਤਰਾ ਬੋਲ ਕਰਨਾ ਸੋ ਇਸ ਕਰਕੇ ਇਹ ਇਹਦੇ ਤੇ ਵੀ ਜ਼ਰੂਰ ਗੱਲ ਕਰੀ ਚਾਹੀਦੀ ਆ ਆਮ ਲੋਕਾਂ ਦੇ ਕਾਰੋਬਾਰ ਨੇ ਯਾਰ ਇਹਨਾਂ ਦੇ ਲੱਤ ਨਹੀਂ ਮਾਰਨੇ ਚਾਹੀਦੀ ਇਹੋ ਜਿਹੇ ਕੰਮ ਧੱਕੇ ਇਹ ਲੋਅਰ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਗੱਡੀ ਤਾਂ ਮੇਰੀ ਵੀ ਸੱਤ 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 ਰਾਤ ਨਹੀਂ ਗਈ ਆ ਮੌਜੂਦ ਹਰ ਪਰ ਗੱਲ ਇਹ ਆ ਮੈਨੂੰ ਐ ਲੱਗਦਾ ਵੀ ਉਧਰ ਭਗਵਾਨਤ ਮਾਨ ਨੂੰ ਪਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸੁਪਨੇ ਆਉਂਦੇ ਨੇ ਤੇ ਇੱਥੇ ਵਾਲਿਆਂ ਨੂੰ ਮੇਰੇ ਸੁਪਨੇ ਆਈ ਜਾਂਦੇ ਰਹਿੰਦੇ ਨੇ ਮੈਂ ਤਾਂ ਭਰਾਵਾ ਕੱਲ ਸ਼ਾਹੂਦ ਗਿਆ ਪਟਿਆਰੇ ਸੀ ਮੈਂ ਤਾਂ ਪਟਿਆਰੇ ਆਉਂਦਾ ਆਇਆ ਨਾ ਪਰ ਹਾਂ 77 77 ਗੱਡੀ ਫੋਰਚਨਰ ਮੇਰੀ ਜ਼ਰੂਰ ਹੈ ਪਰ ਜੇ ਹੋਵੇ ਨਾਲ ਤਾਂ ਮੈਨੂੰ ਜ਼ਰੂਰ ਦੱਸ ਦਿਓ ਕੋਈ ਪੇਸ਼ ਕਰ ਦਿਓ ਸਬੂਤ ਆਪਾਂ ਗੱਲ ਕਰ ਲਾਂਗੇ ਉਦੇ ਤੇ ਪਰ ਇਹ ਹੈ ਕਿ ਇੰਨਾ ਨਾ ਡਰੋ ਹਲੇ ਤਾਂ 23 ਸਾਲ ਪਈ ਨੇ ਬੋਟੇ ਕਰੋ ਕੰਮ ਤੱਕੇ ਕਰੋ ਹਲੇ ਸਮਾਂ ਆਊਗਾ ਜਿੰਨੇ ਤੁਸੀਂ ਟੱਕੇ ਛਾਈਆਂ ਕੀਤੀਆਂ ਨੇ ਜਿੰਨੀਆਂ ਤੁਸੀਂ ਕ੍ਰਿਸ਼ਨਾ ਕੀਤੀਆਂ ਨੇ ਜੇ ਨਾ ਤੁਸੀਂ ਲੋਕਾਂ ਦੇ ਨਾਲ ਧੋਖਾ ਮਾਇਆ ਇਹ ਸਾਰਿਆਂ ਦਾ ਜਿਹੜਾ ਭਾਈ ਇਹਦਾ ਮੋੜਨਾ ਪੈਣਾ ਹੈ ਇਹਦੀ ਸਮਾਂ ਆਉਣ ਤੇ ਇਨਕੁਆਰੀ ਹੋਊਗੀ ਤੇ ਜੋ ਬਣਦੀ ਕਰ ਲਈ ਉਹ ਵੀ ਰੱਬ ਅਕਾਲੀ ਦਲ ਕੀ ਕਰਦਾ ਜੀ ਇਸ ਵਾਸਤੇ ਇਸ ਮਸਲੇ ਤੇ ਅਕਾਲੀ ਦਲ ਸੰਘਰਸ਼ ਦੇ ਨਾਲ ਖੜਾ ਹੈ ਮੈਂ ਪਹਿਲੇ ਦਿਨ ਤੋਂ ਇੱਕ ਗੱਲ ਕਹੀ ਹੈ ਮੈਂ ਵੀਡੀਓ ਪੱਕ ਕਹੀ ਸੀ ਵੀ ਜਿਸ ਬੰਦੇ ਨਾਲ ਵੀ ੱੱਕਾ ਹੁੰਦਾ ਕਿਸੇ ਪਾਰਟੀ ਦਾ ਕਿਸੇ ਪਾਰਟੀ ਦਾ ਬੰਦਾ ਹੈ ਕਿਉਂਕਿ ਇਹ ਇਹ ਚੋਣਾ ਜਿਹੜੀਆਂ ਨੇ ਨਾ ਇਹ ਪਾਰਟੀ ਪੱਤਰ ਤੋਂ ਉੱਠ ਕੇ ਪਿੰਡ ਪੱਤਰ ਦੀਆਂ ਚੋਣਾਂ ਆ ਪਾਈਚਾਰਟਾਂ ਜਾਂਦੇ ਜਿਹੋ ਉਹਨਾਂ ਨੇ ਮੈਂ ਨਗਾਨਪੁਰ ਵਾਲਿਆਂ ਨੂੰ ਪੁੱਛੋ ਕਿ 70 ਸਾਲਾਂ ਸਾਡੇ ਅੱਜ ਤੱਕ ਕਦੇ ਹੋਈ ਨਹੀਂ ਇਹ ਕੰਮ ਹੋਰ ਪਿੰਡਾਂ ਨੂੰ ਪੁੱਛਿਆ ਵੀ ਇਹ ਜਿਹੜਾ ਧੱਕਾ ਜਿਹੜਾ ਜੋ ਆਹ 70 ਸਾਲਾਂ ਜੁਆ ਕਦੇ ਅੱਜ ਤੱਕ 70 ਸਾਲਾਂ ਤੋਂ ਧੱਕਾ ਨਹੀਂ ਹੋਇਆ ਤੇ ਅੱਜ ਮੈਂ ਇਹ ਗੱਲ ਕਹਿਣਾ ਕਿ ਅਕਾਲੀ ਦਾ ਜਿਹੜਾ ਉਹ ਜਿਹੜੀਆਂ ਜਿਹੜੇ ਵੀ ਕਹਿੰਦੇ ਜਿਹੜਾ ਵੀ ਸਾਫ਼ ਸੁਥਰਾ ਅੱਤਸਾਲਾ ਚੰਗੇ ਅੱਤਸਾਲਾ ਬੰਦਾ ਹੈ ਉਹਦੇ ਨਾਲ ਖੜਾ ਹੈ ਤੇ ਅਕਾਲੀਦਲ ਇਹ ਚਾਹੁੰਦਾ ਹੈ ਕਿ ਲੋਕਤੰਤਰੀ ਤਰੀਕੇ ਨਾਲ ਜਿਸ ਨੂੰ ਲੋਕ ਚੋਂ ਨਾ ਜਿਸ ਨੂੰ ਪਿੰਡ ਦੇ ਲੋਕ ਚੋਂ ਉਹ ਇਲੈਕਸ਼ਨ ਲੋਕਾਂ 'ਚ ਇੱਕ ਖਾਤਸ਼ਾ ਪਾਇਆ ਜਾ ਰਿਹਾ ਵੀ ਜਿਹੜਿਆ ਜਿੱਦਾਂ VOTING ਹੋਊਗੀ ਕਿ ਉਦਦੇ ਵਿੱਚ ਤੱਕੇ ਹੋਣ ਦੇ ਆਸਾਰ ਨੇ ਕੀ ਤੁਸੀਂ ਕੋਈ ਰਣਨੀਤੀ ਬਣਾਈ ਹੈ ਇਹਦੇ ਵਾਸਤੇ ਸਾਡੀ ਰਣਨੀਤੀ ਕੋਆਇਰ ਆਲੀ ਦਲ ਦੀ ਪੂਰੀ ਟੀਮ ਮੈਂ ਅੱਜ ਵੀ ਭਵਾਨੀਗੜ੍ਹ ਬੈਠਾ ਕੱਲ ਵੀ ਭਵਾਨੀਗੜ੍ਹ ਤੋਂ ਦੂਰ ਸੀ ਉਦਦੇ ਵਿੱਚ ਹੁਣ ਅਗਲੇ 15 ਤਰੀਕ ਤੱਕ ਸ਼ਾਮ ਤੱਕ ਜਿੱਦੋਂ ਦਾ ਕਲੈਕਸ਼ਨ ਨਹੀਂ ਮੁੱਕਦੀ ਮੈਂ ਤੇ ਸਾਡੀ ਟੀਮ ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਸੋਚੀ ਟੀਮ ਅਸੀਂ ਸਕੂਰ ਹਲਕੇ ਦੇ ਹਰ ਜਗ੍ਹਾ ਜਿੱਥੇ ਕਹੂੰਗਾ ਉੱਥੇ حاضر ਹੋਵਾਂਗੇ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿੱਥੇ ਤੁਹਾਨੂੰ ਲੱਗੇ ਕਿ ਧੱਕੇਸ਼ਾਹੀ ਹੋ ਰਹੀ ਹੈ ਸਾਨੂੰ ਕਾਲ ਕਰਿਓ ਅਸੀਂ ਆਪ ਦੀ ਮੈਂ ਕਹਿਣਾ ਹੁੰਦਾ ਸਾਡੀ ਜ਼ਿੰਮੇਵਾਰੀ ਬੰਦੀ ਹੈ ਗ੍ਰੋਥੀ ਦੇ ਤੌਰ ਤੇ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਲੋਕਾਂ ਦੇ ਹੱਕੇ ਤੋਂ ਖੜੀਏ ਜਿਹੜੇ ਧੱਕੇਸ਼ਾਹੀ ਦੇ ਖਿਲਾਫ ਖੜੀਏ ਕਿ ਅਸੀਂ ਧੱਕੇਸ਼ਾਹੀ ਦੇ ਖਿਲਾਫ ਹਰ ਹਿੱਲੇ ਖੜਾ ਦੇਖੋ ਬਹੁਤ ਮਾਣਕ ਜੇ ਵੀਡੀਓ ਸਾਹੇਜ ਅਕਸਰਾਂ ਨਾਲ 8 class ਅਕਸਰਾਂ ਨਾਲ ਸਰਕਾਰ ਹੈ ਧੱਕੇਸ਼ਾਹੀ ਕਰੋਗੀ ਮੈਂ ਤਾਂ ਕਹਿੰਦਾ ਪੂਰੀ ਵੀਡੀਓ ਜਿਹੜੀ BDPO ਦੀ ਯੂਨੀਅਨ ਦਾ ਇਹ ਕੋਈ ਅਫਸਰ ਨਹੀਂ ਕਚੜਾ ਅਫਸਰ ਨਹੀਂ ਜੀ ਇਹ ਹੈ ਉਹਨੂੰ ਇਸ ਸੀ ਤੇ ਸਾਨੂੰ ਐਕਸ਼ਨ ਲੈਣਾ ਚਾਹੀਦਾ ਹੈ ਉਸ ਸੈਕਸ਼ਨ ਦੇ ਵਿੱਚ ਸਾਨੂੰ 100% ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਤੇ ਮੈਂ ਤਾਂ ਇਹ ਕਹਿਣਾ ਕਿ ਐਮ ਐਲ ਏ ਦੇ ਖਿਲਾਫ ਡਿਹਮੇਸ਼ਨ ਦਾ ਕੇਸ ਪਾਓ ਕਿ ਉਹਨੇ ਉਹਨੇ ਡਿਫੈਂਡ ਕੀਤਾ ਤੇ ਜਿਹੜੇ ਬੰਦੇ ਜਿਹੜੇ ਕਲਪਰੇਟ ਨੇ ਜਿਹੜਾ ਨੇ ਗਲਤ ਕੰਪਲੇਟ ਦਿੱਤੀ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹਾਂ ਦੂਜੇ ਪਾਸੇ ਮੈਂ ਇਹ ਵੀ ਗੱਲ ਕਹਿਣਾ ਕਿ ਜੇ ਕਿਤੇ ਕੋਈ ਵੀ ਅਫਸਰ ਜਿਹੜਾ ਗਲਤੀ ਕਰਦਾ ਜਾਂ ਅਫਸਰ ਕੋਈ ਕਲਪਰੇਟ ਹੈ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਨਾ ਜਿਹੜਾ ਅਫਸਰ ਧੱਕੇਸ਼ਾਹੀ ਕਰਦਾ ਹੈ ਇਹੋ ਜਿ ਕੁਝ ਹੋਣਾ ਸਤਕ ਸਾਲਾਂ ਦੀ ਮੈਂ ਕਹਾਂ ਮੁੱਖ ਮੰਤਰੀ ਘਰਾਟੋ ਜਿਹੜੇ ਨੇ ਉਹਨਾਂ ਨੇ ਸਟਾਜ ਦੀ ਗੱਲ ਕੀਤੀ ਸਟਾਜ ਮਹਾਰਾਜਾ ਸਟਾਜ ਸਾਹਿਬ ਹੀ ਗਏ ਉੱਥੇ ਉਹ ਤਾਂ ਫਿਰ ਆਪਦੇ ਪਿੰਡ ਗਏ ਹਾਈਡਰੋ ਉਹ ਸਟਾਜ ਚ ਜਾ ਕੇ ਪਰਤੇ ਆਏ ਇਹ ਯਾਨੀ ਬਹੁਤ ਛੋਟਾ ਮੁੱਖ ਮੰਤਰੀ ਤੇ ਸਰਪੰਚ ਸਰਪੰਚ ਪਹਿਲੀ ਬੋੜੀ ਮੁੱਖ ਮੰਤਰੀ ਪੰਜਾਬ ਦੀ ਆਗਰੀ ਬੋੜੀ ਤੇ ਦੋਨੇ ਪਾਰਡੀਆਂ ਦੀ ਜਮੀਨ ਹੈ ਸਮਾਨ ਦਾ ਫਰਕ ਹੁੰਦਾ ਹੈ ਪਰ ਗੱਲ ਹੈ ਲੋਕਤੰਤਰ ਹੈ ਜਿੱਥੇ ਪੰਚ ਵੀ ਬਹੁਤ ਇੰਨੀ ਰੱਖਦਾ ਹੈ ਤੇ ਮੁੱਖ ਮੰਤਰੀ ਸਾਹਿਬ ਵੀ ਬਹੁਤ ਇੰਨੇ ਕਰਦੇ ਨੇ ਪਰ ਹਮੇਸ਼ਾ ਫਰਕ ਹੁੰਦਾ ਹੈ ਕੱਗ ਨੂੰ ਜਿਹੜਾ ਆਪਣੇ ਜਿਹੜਾ ਇੱਕ ਇੱਕ ਕਹਿੰਦਾ ਹੈ ਬੈਕਗਰਾਉਂਡ ਨੂੰ ਮੇਨਟੇਨ ਰੱਖਣਾ ਚਾਹੀਦਾ ਹੈ ਸੋ ਕਿਰਪਾ ਕਰਕੇ ਇਹ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ ਘਰਚੋ ਚ ਵੀ ਜੋ ਹੋਇਆ ਲੱਠਿਆ ਚ ਜੋ ਹੋਇਆ ਉਹਨਾਂ ਦੇ ਆਪੇ ਔਰ ਚ ਪੰਜਾਬ ਚ ਜੋ ਹੋ ਰਿਹਾ ਹੈ ਪੰਜਾਬ ਦਾ ਮੁੱਖ ਮੰਤਰੀ ਜੋ ਕਰ ਰਿਹਾ ਹੈ ਕਿਰਪਾ ਕਰਕੇ ਇਹਨਾਂ ਚੀਜ਼ਾਂ 'ਤੇ ਉਹ ਪਰ ਧਿਆਨ ਦਿੱਤਾ ਜਾਵੇ ਮੌਸਮਾ ਹੈਗਾ ਹਲੇ ਵੀ ਤੁਹਾਡੇ ਕੋਲੇ ਕੰਮ ਕਰਦਾ ਇੱਕ ਥੋੜਾ ਜਿਹਾ ਸਪਸ਼ਟੀਕਰਨ ਆ ਮਤਲਬ ਜਿਵੇਂ ਬੀਡੀਪੀਓ ਦੀ ਗੱਲ ਆ ਰਹੀ ਹੈ ਕਿ ਬੀਡੀਪੀਓ ਨੇ ਪ੍ਰੈਸ਼ਰ ਪਾਇਆ ਨਾ ਤੇ ਜਿਹੜਾ ਕਰਾਚੋਂ ਤਿੰਨ ਸਰਪੰਚਾਂ ਦੇ ਉਮੀਦਵਾਰ ਜੇ ਸੀਗੇ ਉਹਨਾਂ ਦੇ ਕਾਗਜ਼ ਰੱਦ ਕਰੇ ਨੇ ਜੀ ਜੀ ਉਹ ਬੀਡੀਪੀ ਦੀ ਜਿਹੜੀ ਮਤਲਬ ਰਿਪੋਰਟ ਆ ਉਹਦੇ ਆਧਾਰ 'ਤੇ ਕਰੇ ਮੈਂ ਬਿਲਕੁਲ ਹੀ ਮੈਂ ਪਹਿਲਾਂ ਹੁਣੇ ਕਹਿ ਕੇ ਆਇਆ ਜਿੱਥੇ ਬੀਡੀਪੀਓ ਨੇ ਗਲਤੀ ਕੀਤੀ ਹੈ ਉਹਦੇ ਖਿਲਾਫ ਕਰ ਦੇ 100% ਮੈਂ ਹੁਣੇ ਬੋਲ ਕੇ ਕਹਿੰਦਾ ਜਿਹੜੇ ਅਫਸਰ ਜੇ ਬੀਡੀਪੀ ਨੇ ਗਲਤ ਮੈਂ ਇਸ ਗੱਲ ਦੇ ਹੱਕ 'ਚ ਨਹੀਂ ਆ ਕਦੇ ਵੀ ਕਿ ਜਿੱਥੇ ਗਲਤੀ ਕਰਦੀ ਵੀਡੀਓ ਵੀ ਇਹ ਫੇਰ ਵੀ ਉਹਨੂੰ ਕਵਰ ਕਰੀਏ ਵੀਡੀਓ ਨੇ ਜਿੱਥੇ ਧਕੇਸ਼ਾਈ ਨਾਲ ਕਾਗਜ਼ ਰੱਦ ਕੀਤੇ ਨੇ ਉੱਥੇ ਉਹਦੇ ਖਿਲਾਫ ਬੰਦੀ ਕਾਰਵਾਈ ਕਰਨੀ ਚਾਹੀਦੀ ਹੈ ਜਿੱਥੇ ਉਹ ਸਹੀ ਹੈ ਬਤੌਰ ਅਫਸਰ ਜਿਹੜੀ ਉਹ ਕਰਦੀ ਲੱਗਿਆ ਪਰ ਤੁਸੀਂ ਕਿਸੇ ਨੂੰ ਹਿਮੀਲੇਟ ਕਰਵਾ ਕਿਸੇ ਦੀਆਂ ਗੱਡੀਆਂ ਚੈੱਕ ਕਰਾ ਕੇ ਉਹ ਜੋ ਫਿਰ ਸਮਾਨ ਨਾ ਮਿਲਣਾ ਮੈਂ ਫੇਰ ਐਂਡ 'ਚ ਕਹਿਣਾ ਕਿ ਬੀਬਾ ਜੀ ਤੁਸੀਂ ਜਨਤਕ ਤੌਰ ਤੇ ਇਸ ਗੱਲ ਦੀ ਮਾਫੀ ਮੰਗੋ ਕਿਉਂਕਿ ਉਸ ਗੱਡੀ ਦੇ ਵਿੱਚੋਂ ਨਹੀਂ ਕੁਝ ਮਿਲਿਆ ਤੇ ਨਾਲ ਹੀ ਜੇ ਵੀਡੀਓ ਜਿਹੜਾ ਉਹਨੇ ਜੇਦੋਂ ਗਲਤੀ ਨਹੀਂ ਕੀਤੀ ਕਿਸੇ ਘਰੇ ਜਾਣਾ ਕੋ ਗੁਨਾਹ ਨਹੀਂ ਐ ਮੈਂ ਤਾਂ ਗਿਆ ਨਹੀਂ ਕਿਸੇ ਕੈਂਡੀਡੇਟ ਦੇ ਨਹੀਂ ਗਿਆ ਪਰ ਕਹਿੰਦੇ ਕੋਸੋ ਹੀ ਜਿਹੜੇ ਵੀਡੀਓ ਹੈ ਜੋ ਵੀ ਚੰਗੀ ਸ਼ਬੀਏ ਜੋ ਉਹਨੇ ਕਿਹਾ ਜਾਂ ਸਾਨੂੰ ਮਿਲਦਾ ਮੈਂ ਕੋ ਬਹੁਤਾ ਆਦਾ ਮੇਰੇ ਕੋ ਮੈਂ ਕਹਾਂ ਕਿ ਮੇਰੀ ਮਾਸੀ ਦਾ ਹੁੰਦਾ ਨਹੀਂ ਆ ਉਹ ਮੇਰੇ ਨੇੜੇ ਦਾ ਨਹੀਂ ਐ ਪਰ ਬਤੌਰ ਅਫਸਰ ਬਤੌਰ ਕਿਉਂਕਿ ਇਹ ਪ੍ਰਸ਼ਾਸਨ ਜਿਹੜਾ ਨਾ ਅਫਸਰ ਤੇ ਲੀਡਰ ਦੋਨਾਂ ਦੇ ਮੇਲ ਸੁਮੇਲ ਨਾਲ ਜਿਹੜਾ ਨਾ ਇਹ ਸਰਕਾਰਾਂ ਤੇ ਪੰਜਾਬ ਚੱਲਦਾ ਹੈ ਤੁਸੀਂ ਕਿਰਪਾ ਕਰਕੇ ਇੱਕ ਟੈਕਰ ਨੂੰ ਮੇਨਟੇਨ ਰੱਖਣਾ ਪੈਂਦਾ ਇੱਕ ਜਿਹੜਾ ਸਿਸਟਮ ਹੁੰਦਾ ਹੈ ਉਹਨੂੰ ਹਮੇਸ਼ਾ ਮੇਨਟੇਨ ਰੱਖਣਾ ਚਾਹੀਦਾ ਤੇ ਜੇ ਅਫਸਰ ਨੇ ਕੋਈ ਗਲਤੀ ਕੀਤੀ ਹੈ ਉਹਦੀ ਕਾਰਵਾਈ ਹੋਣੀ ਚਾਹੀਦੀ ਹੈ 100% ਹੋਣੀ ਚਾਹੀਦੀ ਹੈ ਮੈਂ ਕਹਿੰਦਾ ਇਹ ਅਫਸਰਾਂ ਨੇ ਕਿਹਾ ਹੁਣ ਨੌਕੇ ਦੇ ਬੀਐਸਪੀ ਐਸਐਸਪੀ ਸਾਹਿਬ ਕੋਲ ਕੰਪਲੇਟ ਜਾਓਗੀ 7 ਵਜੇ ਕੰਪਲੇਟ ਤੁਸੀਂ ਕਰ ਰਹੇ ਹੋ 6 ਵਜੇ ਕੰਪਲੇਟ ਕਰ ਰਹੇ ਹੋ 6 ਵਜੇ ਕੰਪਲੇਟ ਕਰਕੇ ਤੁਸੀਂ ਐਸਐਸਪੀ ਸਾਹਿਬ ਦੇ ਜਾਓਗੇ ਉੱਥੋਂ ਆਉਗੇ ਤੇ ਛੁੱਟੀ ਦਾ ਟਾਈਮ ਹੈ ਹਾਊਸ ਪੋਸਿਬਲ ਇੱਕ ਕੇਸ ਕਰਕੇ ਕਿਰਪਾ ਕਰਕੇ ਇਸ ਗਲਤੇ ਗੌਰ ਕਰਕੇ ਜਿਹੜੀ ਹੈ ਮੈਂ ਮੁੱਖ ਬੜਾ ਜ਼ਰੂਰੀ ਹੈ ਪੰਜਾਬ ਦੇ ਹਾਲਾਤ ਜਿਹੜੇ ਨੇ ਭਰਾਵੋ ਕਹ ਪਹਿਲੇ ਦਿੱਲੀ ਵਾਲੇ ਉੱਤੇ ਕਬਜ਼ਾ ਕਰੀ ਬੈਠੇ ਨੇ ਤੁਹਾਡੇ ਦਫ਼ਤਰਾਂ ਦੇ ਵਿੱਚ ਉਹਨਾਂ ਨੇ ਆਪਣੇ ਬੰਦੇ ਲਾ ਲਏ ਤੁਹਾਡੇ ਮੰਤਰੀਆਂ ਦੇ ਵਿੱਚ ਉਹਨਾਂ ਨੇ ਬੰਦੇ ਲਾ ਲਏ ਪੰਜਾਬ ਸਾਂਭ ਲੋ ਕਾਰਜੇ 'ਚ ਡੁੱਬ ਗਿਆ ਇਹ ਡੁੱਬਦਾ ਗਿਆ ਪਰ ਇਹਨੂੰ ਕੰਗਾਲੀ ਜਿਵੇਂ ਸ਼੍ਰੀਲੰਕਾ ਵਾਲਾ ਹਾਲ ਨਾ ਕਰ ਦਿਓ ਤੇ ਹਾਲਾਤ ਜਿਹੜੇ ਨੇ ਦੂਜਾ ਬਿਹਾਰ ਯੂਪੀ ਜਿਹੜੀ ਪੁਰਾਣੀ ਮੈਂ ਬਿਹਾਰ ਯੂਪੀ ਦੀ ਗੱਲ ਹਮੇਸ਼ਾ ਕਰਦਾ ਨਮਾ ਦਾ ਜੱਗਾ ਬਣ ਗਿਆ ਹੁਣ ਹੁਣ ਤਾਂ ਹਾਲਾਤ ਉੱਥੇ ਚੰਗੇ ਨੇ ਪਰ ਜਿਹੜੇ ਪੁਰਾਣੀ ਯੂਪੀ ਬਿਹਾਰ ਤੋਂ ਹੁੰਦੇ ਸੀ ਕਿ ਇੱਥੇ ਦਿਨ ਹੋਲੀ ਮਾਰਦੇ ਇੱਥੇ ਜੋ ਦਾ ਪਾ ਕਰ ਲਿਆ ਗਿਆ ਉਹ ਹਾਲਾਤ ਜਿਹੜੇ ਰਾਜਾ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਮੈਂ ਬਿਲਕੁਲ ਪਹਿਲਾਂ ਦੱਸਿਆ ਕਿ ਸਾਡੀ ਰਣਨੀਤੀ ਜਿਹੜੀ ਹੈ ਅਸੀਂ ਧਰਮ ਦੇ ਪ੍ਰਦਰਸ਼ਨ ਵੀ ਕੀਤੇ ਅਸੀਂ ਵਿਰੋਧ ਵੀ ਕੀਤਾ ਸੀ ਲੋਕਾਂ ਦੇ ਹੱਕ ਦੇ ਵਿੱਚ ਵੀ ਖੜੇ ਹਾਂ ਤੇ ਅਸੀਂ ਅਸੀਂ ਸਹੀ ਤਰੀਕੇ ਨਾਲ ਕੋਈ ਨਹੀਂ ਕਿ ਅਸੀਂ ਹੜਕਾਮ ਕਰਾ ਕੇ ਅਸੀਂ ਦੂਜੇ ਦੇ ਤੱਕ ਵੀ ਉੱਥੇ ਜਾ ਕੇ ਕੋ ਰੌਲਾ ਪਾਣੇ ਜਾਂ ਅਸੀਂ ਅਮਨ ਕਾਨੂੰਨ ਨੂੰ ਖਰਾਬ ਕਰਨਾ ਸਹੀ ਤਰੀਕੇ ਨਾਲ ਅਸੀਂ ਵਿਰੋਧ ਕਰਾਂਗੇ ਪ੍ਰਦਰਸ਼ਨ ਕਰਾਂਗੇ ਜਿਵੇਂ ਉਥੇ ਲਦਾਖ ਪੁਰਜ ਕੀਤਾ ਹੈ ਤੇ ਅਸੀਂ ਲੜਾਈ ਜਿਹੜੀਆਂ ਕਾਨੂੰਨੀ ਤੌਰ ਤੇ ਵੀ ਲੜਾਂਗੇ ਤੇ ਆਪਣੀ ਪਾਰਟੀ ਦੇ ਤੌਰ ਤੇ ਅਸੀਂ ਇਹ ਲੜਾਈ ਜਿੱਥੇ ਵੀ ਹੋਊਗੀ ਜਿੱਤਾਂਗੇ ਠੀਕ ਹੈ ਜੀ